ਤੁਹਾਨੂੰ ਦੱਸਾਂ, ਮੈਂ ਤਾਂ ਬਹੁਤ ਭੈੜਾ ਬੰਦਾ ਜੀ। ਜੇ ਤਾਂ ਚੰਗੇ ਚਾਹੁੰਦੇ ਹੋ, ਪਾ ਦੋ ਖਾਤੇ 'ਚ ਪੈਸੇ। ਤੁਹਾਨੂੰ ਮੈਂ ਦੱਸਾਂ, ਬਹੁਤ ਨੁਕਸਾਨ ਆ ਮੇਰੇ, ਸੱਤ ਰੁਪਈਆਂ ਦਾ ਲੈ। ਫਿਰ ਤੂੰ ਦੇਖੀ ਤੇ ਗੱਡੀਆਂ ਆਉਂਦੀਆਂ ਦੇਖੀ ਤੂੰ। ਕਮਾਲ ਕਰੀ ਜਾਂਦੀ ਐ ਲੈ ਕੁੜਖਾਨਾ ਜਾ। ਸੁਣਦੀ ਨਹੀਂ? ਹੈਲੋ, ਅੰਦਰ ਇਹ ਵੜ ਜਾਂਦੀ ਐ, ਕਿਹੜਾ ਸੁਣਦੀ ਆ?
ਹਾਂ ਦੱਸ, ਕੀ ਹੋ ਰਿਹਾ? ਕਾਹਤੋਂ ਖੋਰੂ ਪਾਇਆ?
ਤੂੰ ਮੈਨੂੰ ਐਂ ਦੱਸ ਭਲਾ, ਤੈਂ ਕੋਈ ਇਹ ਤੇ ਉਹ ਅੱਖਰ ਦੱਬਿਆ ਤੀ ਕੋਈ?
ਕਿਹਦਾ?
ਤੂੰ ਗਾਣੇ ਲਵਾਉਣੀ ਐ, ਟਿਕ ਜਾ, ਤੈਨੂੰ ਮੈਂ ਦੱਸਾਂ।
ਕਾਹਤੇ ਗਾਣੇ ਲਵਾਤੇ ਮੈਂ?
ਮੇਰੇ ਫੋਨ ਤੇ।
ਤੇਰਾ ਫੋਨ ਤੇਰੇ ਕੋਲੇ ਹੁੰਦਾ ਹੈ। ਮੈਂ ਤਾਂ ਕਦੇ ਹੱਥ ਵੀ ਨਹੀਂ ਲਾਇਆ ਤੇ ਗਾਣੇ ਲਵਾਤੇ।
ਤੇਰੇ ਕੋਲੇ ਹੁੰਦਾ। ਜਦੋਂ ਮੈਂ ਉੱਥੇ ਮੰਜੇ ਤੇ ਪਿਆ ਤੀ ਫੋਨ, ਉਦੋਂ ਗਾਣਾ ਲੱਗਿਆ ਇਹ ਤੇ।
ਫਿਰ ਤੈਂ ਲਵਾਇਆ ਹੋਣਾ।
ਤੈਂ ਲਵਾਇਆ ਹੋਣਾ ਨਾਲੇ ਹੋਰ।
ਹੋਰ ਆਪਦੇ ਆਪ ਹੀ ਲੱਗ ਗਿਆ, ਪੰਗੇ ਲੈਂਦਾ ਹੋਣਾ।
ਲੈ,
ਜਦੋਂ ਤੈਨੂੰ ਇਹਦਾ ਹਿਸਾਬ ਨਹੀਂ ਕਿਤਾਬ ਨਹੀਂ, ਕਿਉਂ ਪੰਗੇ ਲੈਣਾ ਇਹਦੇ ਨਾਲ?
ਤੂੰ ਐਂ ਦੱਸ, ਕੁੜਖਾਨਾ ਜਾਂ ਕਿੱਥੇ ਆ ਉਹ?
ਵੇ ਅੰਦਰਲੇ ਘਰ ਵਾਲਿਆਂ ਦੇ ਗਈ ਐ। ਜੇ ਤਾਂ ਉਹ ਹੁੰਦੀ ਐ ਘਰੇ ਤਾਂ ਮੱਚਿਆ ਰਹਿਣਾ ਹੈ, ਵੀ ਮੇਰੇ ਨਾਲ ਦਿਮਾਗ ਮਾਰਦੀ ਰਹਿੰਦੀ ਐ ਸਾਰਾ ਦਿਨ। ਮੈਂ ਚੱਲ ਹੱਥ ਨੂੰ ਤੜਕੇ ਆਜੂਗੀ, ਆਪੇ ਆਜੂਗੀ।
ਕੱਖ ਚੁਗਾ ਦਿੰਦੀ ਏ ਚੋਂ।
ਨਾ ਪਹਿਲਾਂ ਤਾਂ ਉੱਥੇ ਪਾਰਕ ਲਾਇਆ ਤੈਂ, ਸਾਰੇ ਟੱਬਰ ਦੀ ਜਾਨ ਲੈ ਕੇ ਰੱਖੀ, ਉਹ ਚ ਨਹੀਂ ਕਿਸੇ ਨੂੰ ਬੈਠਣ ਖੜਨ ਦਿੰਦਾ ਤੀ। ਹੁਣ ਤਾਂ ਉਰੇ ਬਾਂਸ ਕੱਢ ਲਿਆ, ਇਹੀ ਕੰਮ ਰਹਿ ਗਿਆ ਤੈਨੂੰ। ਕੋਈ ਚੱਜ ਦਾ ਕੰਮ ਨਾ ਕਰੀ ਚੰਗਾ।
ਇਹ ਤਾਂ ਮੈਂ ਬਾਗ ਬਣਾ ਦੂੰ ਜਦੋਂ ਨੂੰ ਪਾਰਟੀ ਹੋਣੀ ਆ ਉਰੇ।
ਹਾਂ ਫਿਰ ਬਾਗ ਹੀ ਰਹਿਣਗੇ ਉਰੇ, ਮੈਨੂੰ ਲੱਗਦਾ ਬੰਦਾ ਨਹੀਂ ਕੋਈ ਰਹਿਣਾ ਉਰੇ।
ਬਾਗ ਹੀ ਲੈ।
ਬਣਿਆ ਪਾਰਟੀ ਦਾ, ਪਤਾ ਨਹੀਂ ਹੋਊਗੀ ਪਾਰਟੀ ਪਤਾ ਨਹੀਂ ਨਾ।
ਲੈ,
ਸਾਰਾ ਟੱਬਰ ਮਾਰਾ ਸਿਰ ਤੇ ਚੱਕ ਰੱਖਿਆ ਇਕੱਲੇ ਹੀ ਜਾਣੇ ਨੇ।
ਤੂੰ ਵਗ ਜਾ ਨਚਲੀ, ਮੈਂ ਛੱਤ ਗੱਡ ਦੂੰਗਾ ਹਾਂ ਤੇਛੀ ਜੀ।
ਤੂੰ ਤਾਂ ਗਾਹਾਂ ਨਾ ਟੱਪ ਜੇ ਕਿਤੇ, ਸਾਰਾ ਦਿਨ ਮਾਰ ਮਰੀਏ ਤੇ ਉਤਰਿਆ ਰਹਿੰਦਾ।
ਆ ਗਾਹਾਂ ਨਾ ਟੱਪ ਜੇ।
ਹੋਰ ਕੰਮ ਕਰ ਲੈ ਕੋਈ, ਛੱਡ ਦੇ ਇਹਨੂੰ।
ਮੇਰੇ ਕੰਮ ਦੇ ਵਿੱਚ ਤੂੰ ਟੰਗ ਨਾ ਡਾਇਆ ਕਰ, ਮੈਂ ਤੈਨੂੰ ਦੱਸਾਂ।
ਨਾ ਬਾਜ ਕਿਹਨੇ ਮਾਰੀ ਤੀ? ਤੈਂ ਬਾਜ ਮਾਰੀ ਤੀ।
ਮੈਂ ਤਾਂ ਫੋਨ ਨੂੰ ਪੁੱਛਿਆ ਸੀ ਤੈਨੂੰ, ਫਿਰ ਛੱਪ ਲੜ ਗਿਆ ਤੇਰੇ ਜੇ ਪੁੱਛ ਲਿਆ।
ਤੇਰੇ ਨਾਲ ਲੜੇ ਦੋ ਮੂੰਹਾਂ ਨਾਗ, ਮੇਰੇ ਕਾਹਤੋਂ ਲੜੇ? ਭੜੇ ਘਸਾੜੇ ਵਾਲਾ ਸਾਰਾ ਦਿਨ ਪੁੱਠਾ ਹੀ ਬੋਲਦਾ ਰਹੂਗਾ।
ਤੇਰਾ ਜਿਆਦੇ ਸੋਹਣਾ ਕਸਾੜਾ ਨਾ।
ਤੇਰੇ ਨਾਲ ਤਾਂ ਸੋਹਣੀ ਐ, ਆ ਬੁੱਥੀ ਦੇਖ ਲੈ ਕਹੇ ਜੀ ਐ।
ਆ ਤੇਰੀ ਦੇਖ ਲੈ ਚਿਹਰੇ ਵਰਗੀ ਪੁੱਥੀ ਵਾਲੀ ਆ, ਮੇਰੇ ਪੱਲੇ ਪਾਤੀ ਤੂੰ ਸਰਦਾ।
ਹਾਂ ਬੇ ਤੇਰੀ ਤਾਂ ਚਾਰੇ ਵਰਗੀ ਵੀ ਨਹੀਂ।
ਰਾਜਾ ਤੀ ਮੈਂ ਪਿੰਡ ਚ ਰਾਜਾ।
ਹਾਂ ਹਾਂ ਜਾਣਦੀ ਆ ਤੈਨੂੰ ਰਾਜੇ ਨੂੰ, ਨੰਗ ਰਾਜਾ ਤੀ ਬਣਿਆ ਰਾਜੇ ਦਾ ਨਾਲੇ ਹੋਰ।
ਹਾਂ,
ਚੱਲ ਖੜਾ ਹੋ ਜਾ, ਹੋਰ ਕੰਮ ਧੰਦੇ ਲੱਗ ਜਾ ਕੋਈ। ਹੋ ਜਾ ਖੜਾ।
ਤੂੰ ਵਗ ਜਾ, ਕੰਮ ਕਰ ਲੈ।
ਦੇਖੀ ਮੱਛਰ ਲੜੀ ਜਾਂਦਾ ਗਿੱਟਿਆਂ ਤੇ ਉਰੇ।
ਕੋਈ ਨਾ,
ਕੋਈ ਨਾ ਨਾਲੇ ਹੋਰ।
ਤੂੰ ਦੇਖ ਲੈ ਪਾ ਕੇ ਕਾਲਾ ਸੂਟ ਤੂੰ ਚਾੜੇਂਗੀ ਚੰਦ ਕੋਈ ਪਹਿਲਾਂ ਘੱਟ ਕਾਲਾ ਮੇਰੇ ਤੇ।
ਕੀ ਗੱਲ ਹੁਣ ਜੇ ਤੇਰੇ ਤੇ ਕਾਲਾ ਮੈਂ ਕੱਪੜੇ ਵੀ ਨਾ ਪਾਵਾਂ?
ਰਕਾਨ ਬਣਦੀ ਐ ਤੂੰ ਹੁਣ, ਬਣੇਗੀ ਤੂੰ ਰਕਾਨ।
ਐਂ ਬਣੂਗੀ ਮੈਂ ਤਾਂ, ਤੇਰੇ ਵਾਂਗੂ ਨੀ ਕੁੜਤੇ ਤਾਂ ਤੇਰੇ ਮੁਸ਼ਕ ਮਾਰਨ ਲੱਗ ਰਹੀ ਐ।
ਲੈ ਚਾੜੇਂਗੀ ਚੰਦ, ਤੂੰ ਦੇਖਦੀ ਜਾ ਚੰਦ ਚੜੀ ਲੈ।
ਨਹਾਉਂਦਾ ਨੀ ਧੋਂਦਾ ਨੀ ਸੜੇ ਹਾਣਾ।
ਫਿਰ ਕੱਲ ਨੂੰ ਮੈਂ ਚਿੱਟਾ ਕੱਪੜਾ ਖਰੀਦਦਾ ਫਿਰੂ, ਹੁਣ ਕਾਲੇ ਪਾਉਣੀ ਐ। ਚੱਲ ਬਈ, ਉਦਾਂ ਹੀ ਪਈਆਂ ਨੇ ਡੋਰੀਆਂ ਹੁਣ ਤਾਂ।